ਵੀ ਹੋ ਸਕਦਾ। ਜੇ ਥੈਲੇਸੀਮੀਆ ਵਰਗੀ ਬਿਮਾਰੀ ਕਿਸੇ ਬੱਚੇ ਨੂੰ ਹੁੰਦੀ ਆ, ਸਾਡਾ ਕੀ ਹੁੰਦਾ? ਅਸੀਂ ਡਰ ਜਾਂਦੇ ਆ, ਹੈਨਾ? ਸੋ ਇਹ ਹੁੰਦਾ ਕਿ ਸਰ ਨੇ ਇਹਨਾਂ ਦੀ ਬਠਿੰਡਾ ਥੈਲੇਸੀਮੀਆ ਵੈਲਫੇਅਰ ਸੁਸਾਇਟੀ ਦੇ ਨਾਂ ਤੇ ਸੰਸਥਾ ਬਣੀ ਹੋਈ ਆ। ਜੇ ਕੋਈ ਬੱਚਾ ਇਦਾਂ ਦਾ ਆਂਦਾ ਤੇ ਪਹਿਲਾਂ ਤਾਂ ਸਾਡਾ ਦੇਖੋ ਇਹੀ ਹੁੰਦਾ ਕਿ ਵਾਹਿਗੁਰੂ ਨਾ ਕਰੇ ਕਦੇ ਕਿਸੇ ਦੇ ਬੱਚੇ ਨੂੰ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਹੋਵੇ, ਬਟ ਫਿਰ ਵੀ ਕੋਈ ਹੁੰਦਾ ਤਾਂ ਆਪਾਂ ਇਹਨਾਂ ਨਾਲ ਸੰਪਰਕ ਕਰਕੇ ਸਾਡੇ ਕੋਲ ਅੱਗੇ ਬਹੁਤ ਰਸਤੇ ਨਿਕਲੇ ਆਉਂਦੇ ਨੇ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕਰਦੀ ਹਾਂ, ਜਿਹੜੀ ਬਿਮਾਰੀ ਹੈਗੀ ਆ ਉਹਦੇ ਬਾਰੇ ਦੱਸਣਗੇ। ਅਸੀਂ ਚਿਲਡਰਨ ਡੇ ਤੇ ਤਿੰਨ ਬੱਚੇ ਜਿਹੜੇ ਥੈਲੇਸੀਮੀਆ ਤੋਂ ਪੀੜਤ ਸੀਗੇ, ਠੀਕ ਹੋ ਚੁੱਕੇ ਸੀਗੇ, ਉਹਨਾਂ ਨੂੰ ਸਾਡੀ ਸੰਸਥਾ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਸੀਗਾ। ਤੇ ਮੈਂ ਰਿਕੁਐਸਟ ਕਰਦੀ ਹਾਂ ਸਾਡੇ ਰਿਸਪੈਕਟਡ ਸਿਕੰਦਰ ਸਰ ਨੂੰ ਕਿ ਉਹ ਪਲੀਜ਼ ਇਸ ਬਿਮਾਰੀ ਬਾਰੇ ਸਾਨੂੰ ਦੱਸਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਚਾਹੁੰਦਾ ਮੈਡਮ ਸਿਮਰਜੀਤ ਕੌਰ ਪੂਰੀ ਗੁਲਦਸਤਾ ਟੀਮ ਨੂੰ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਔਰ ਸਾਨੂੰ ਇਸ ਵਿੱਚ ਇਨਵਾਈਟ ਕਰਕੇ ਸਾਡਾ ਜੋ ਮੈਸੇਜ ਹੈ ਅਹ ਤੁਹਾਡੇ ਸਾਰਿਆਂ ਤੱਕ ਜਿਹੜਾ ਪਹੁੰਚਾਉਣ ਦਾ ਮੌਕਾ ਦਿੱਤਾ ਹੈ। ਥੈਲਾਸੀਮੀਆ ਇੱਕ ਬਹੁਤ ਹੀ ਮੇਜਰ ਡਿਸੀਜ਼ ਹੈ ਜੀ, ਅਹ ਬੱਚਿਆਂ ਦੇ ਵਿੱਚ ਪਾਈ ਜਾਣ ਵਾਲੀ ਬਿਮਾਰੀ ਹੈ। ਇਹ ਬਿਮਾਰੀ ਹੈ ਜਿਹੜਾ ਬੱਚਾ ਆਪਣੀ ਮਾਂ ਦੇ ਪੇਟ ਤੋਂ ਲੈ ਕੇ ਪੈਦਾ ਹੁੰਦਾ ਹੈ। ਥੈਲਾਸੀਮੀਆ ਦੇ ਵਿੱਚ ਕੀ ਹੁੰਦਾ ਕਿ ਬੱਚੇ ਦਾ ਬਲੱਡ ਨਹੀਂ ਬਣਦਾ, ਉਸ ਨੂੰ ਹਰ ਬਾਰਾਂ ਤੋਂ ਪੰਦਰਾਂ ਦਿਨਾਂ ਦੇ ਬਾਅਦ ਬਲੱਡ ਹੈ ਜਿਹੜਾ ਇਹ ਲਗਵਾਉਣਾ ਪੈਂਦਾ ਹੈ ਔਰ ਪੂਰੀ ਉਮਰ ਜਿੰਨੀ ਉਹ ਆਪਣੀ ਲਾਈਫ ਗੁਜ਼ਾਰਦਾ ਹੈ, ਉਹ ਤੇ ਹਰ ਪੰਦਰਾਂ ਦਿਨਾਂ ਬਾਅਦ ਬਲੱਡ ਲੱਗਦਾ ਰਹਿੰਦਾ। ਇਸ ਕਹਿ ਦਈਏ ਕਿ ਬੱਚੇ ਦੀ ਜ਼ਿੰਦਗੀ ਹੈ ਜਿਹੜੀ ਉਹ ਸਾਡੇ ਹੋਏ ਸਾਡੇ ਦਿੱਤੇ ਹੋਏ ਬਲੱਡ ਦੇ ਉੱਤੇ ਨਿਰਭਰ ਕਰਦੀ ਹੈ। ਜਿੰਨਾ ਸਮਾਂ ਉਸ ਨੂੰ ਇੱਕ ਸੇਫ ਬਲੱਡ ਮਿਲਦਾ ਰਹਿੰਦਾ ਹੈ, ਉਹ ਆਪਣੀ ਜਿਹੜੀ ਜ਼ਿੰਦਗੀ ਹੈ ਅਹ ਲੰਮੀ ਲੈ ਕੇ ਜਾ ਸਕਦਾ ਹੈ। ਇਸ ਦੇ ਹੋਣ ਦਾ ਜਿਹੜਾ ਕਾਰਨ ਹੈ, ਥੈਲਾਸੀਮੀਆ ਜੋ ਬੱਚਾ ਹੈ ਉਹਦੇ ਜੋ ਪੇਰੈਂਟਸ ਨੇ ਉਹ ਦੋਵੇਂ ਥੈਲਾਸੀਮੀਆ ਜੇਕਰ ਮਾਈਨਰ ਨੇ ਤਾਂ ਹੋਣ ਚਾਂਸ ਨੇ ਕਿ ਹੋਣ ਵਾਲਾ ਬੱਚਾ ਤੁਹਾਡਾ ਪੱਚੀ ਪਰਸੈਂਟ ਮੇਜਰ ਪੈਦਾ ਹੋਵੇਗਾ, ਭਾਵ ਉਸ ਦਾ ਬਲੱਡ ਨਹੀਂ ਬਣੇਗਾ ਔਰ ਉਸ ਨੂੰ ਬਲੱਡ ਹੈ ਜਿਹੜਾ ਲਗਵਾਉਣਾ ਪਵੇਗਾ। ਇਸ ਦਾ ਹਾਲੇ ਤੱਕ ਕੋਈ ਵੀ ਪਰਮਾਨੈਂਟ ਜਿਹੜਾ ਸੋਲੂਸ਼ਨ ਹੈ ਉਹ ਨਹੀਂ ਆਇਆ, ਨਾ ਹੀ ਕੋਈ ਅਜਿਹੀ ਮੈਡੀਸਨ ਬਣੀ ਹੈ ਕਿ ਉਹ ਮੈਡੀਸਨ ਲੈ ਕੇ ਅਸੀਂ ਇਹਨਾਂ ਬੱਚਿਆਂ ਨੂੰ ਪੈਦਾ ਹੋਣ ਤੋਂ ਰੋਕ ਸਕੀਏ। ਇਸ ਦੇ ਲਈ ਕੀ ਹੈ ਕਿ ਰੋਕਥਾਮ ਇਹੀ ਹੈ ਕਿ ਸਾਡੇ ਬੱਚਿਆਂ ਦੀਆਂ ਸ਼ਾਦੀਆਂ ਹੁੰਦੀਆਂ, ਅਸੀਂ ਪਰਿਵਾਰ ਅੱਗੇ ਵਧਾਉਣੇ ਆ, ਪਰ ਬੱਚਾ ਲੈਣ ਤੋਂ ਪਹਿਲਾਂ ਇੱਕ ਬਲੱਡ ਟੈਸਟ ਹੈ ਜੀ, ਐਚ ਪੀ ਐਲ ਸੀ ਨਾਮ ਦਾ ਬਲੱਡ ਟੈਸਟ ਹੈ, ਜਿਹੜਾ ਕਿ ਪੰਜ ਚਾਰ ਸੌ ਦਾ ਬਲੱਡ ਟੈਸਟ ਹੈ, ਉਹ ਕਰਵਾਉਣਾ ਬਹੁਤ ਜ਼ਰੂਰੀ ਹੋ ਜਾਂਦਾ ਤਾਂ ਕਿ ਸਾਨੂੰ ਆਪਣਾ ਸਟੇਟਸ ਪਤਾ ਚੱਲ ਜਾਵੇ ਕਿ ਕਿਤੇ ਅਸੀਂ ਥੈਲਾਸੀਮੀਆ ਮਾਈਨਰ ਤਾਂ ਨਹੀਂ। ਅਸੀਂ ਇੱਥੇ ਬੈਠੇ ਹਾਂ, ਸਾਡੇ ਵਿੱਚ ਕੋਈ ਵੀ ਥੈਲਾਸੀਮੀਆ ਮਾਈਨਰ ਹੋ ਸਕਦਾ ਹੈ। ਥੈਲਾਸੀਮੀਆ ਮਾਈਨਰ ਇਨਸਾਨ ਹੈ ਜਿਹੜਾ ਉਹ ਆਪਣੀ ਨਾਰਮਲ ਜ਼ਿੰਦਗੀ ਜਿਉਂਦਾ ਹੈ, ਬਟ ਜਦੋਂ ਥੈਲੇਾਸੀਮੀਆ ਇਕੱਠੇ ਹੋ ਜਾਣ, ਮਤਲਬ ਵੀ ਮੀਆਂ ਬੀਬੀ ਦੋਨੋਂ ਥੈਲੇਾਸੀਮੀਆ ਮਾਈਨਰ ਨੇ, ਤਾਂ ਬੱਚਾ ਪੱਚੀ ਪਰਸੈਂਟ ਚਾਂਸ ਹੈ ਕਿ ਉਹ ਮੇਜਰ ਪੈਦਾ ਹੋ। ਇਸ ਦਾ ਪਰਮਾਨੈਂਟ ਸੋਲੂਸ਼ਨ ਹੈ ਜਿਹੜਾ ਬੋਨ ਮੈਰੋ ਟ੍ਰਾਂਸਪਲਾਂਟ ਹੈ। ਉਸ ਦੇ ਲਈ ਇੱਕ ਬੋਨ ਮੈਰੋ ਡੋਨਰ ਦੀ ਜ਼ਰੂਰਤ ਪੈਂਦੀ ਹੈ। ਜੇਕਰ ਉਹ ਸਿਬਲਿੰਗ ਯਾਨੀ ਕਿ ਭੈਣ ਭਾਈ ਦੇ ਨਾਲ ਮੈਚ ਹੋ ਜਾਵੇ ਤਾਂ ਜਿਹੜੀ ਕਾਸਟ ਆ ਉਹ ਦਸ ਤੋਂ ਪੰਦਰਾਂ ਲੱਖ ਦੇ ਵਿਚਕਾਰ ਉਸ ਦਾ ਇਲਾਜ ਹੋ ਜਾਂਦਾ। ਜੇਕਰ ਭੈਣ ਭਾਈ ਦੇ ਨਾਲ ਮੈਚ ਨਹੀਂ ਹੁੰਦਾ ਤਾਂ ਅਗਲੀ ਆਪਸ਼ਨ ਆਪਣੇ ਕੋਲ ਇਹ ਹੈ ਕਿ ਬਾਹਰੋਂ ਡੋਨਰ ਲੈਣਾ ਪੈਂਦਾ, ਜਿਸ ਦੀ ਕਾਸਟ ਪਹਿਲੀ ਗੱਲ ਤਾਂ ਇਹ ਹੈ ਕਿ ਲੱਕ ਹੈ ਬੱਚੇ ਦੀ ਕਿ ਉਹਨੂੰ ਡੋਨਰ ਮਿਲਦਾ ਜਾਂ ਨਹੀਂ। ਜੇ ਮਿਲ ਜਾਂਦਾ ਤਾਂ ਚਾਲੀ ਤੋਂ ਪੰਜਾਹ ਲੱਖ ਰੁਪਏ ਉਹਦਾ ਖਰਚਾ ਹੁੰਦਾ। ਮੇਰਾ ਆਪਣਾ ਬੇਟਾ ਜੀ ਦਸ ਸਾਲ ਦਾ, ਛੇ ਮਹੀਨੇ ਦਾ ਸੀ ਜਦੋਂ ਉਹਦੇ ਬਲੱਡ ਲੱਗਣਾ ਸ਼ੁਰੂ ਹੋ ਗਿਆ ਸੀਗਾ। ਜਦੋਂ ਬੇਟੇ ਨੂੰ ਪ੍ਰੋਬਲਮ ਆਈ ਤਾਂ ਮੈਂ ਦੇਖਿਆ ਕਿ ਬੜੀ ਮੇਜਰ ਡਿਸੀਜ਼ ਹੈ, ਬੱਚੇ ਬੜਾ ਸਟਰਗਲ ਕਰ ਰਹੇ ਨੇ ਇਸ ਦੇ ਨਾਲ, ਫੈਮਲੀਆਂ ਵੀ, ਕਿਉਂਕਿ ਇਹ ਡਿਸੀਜ਼ ਹੈ ਜਿਹੜੀ ਮੈਂਟਲੀ ਔਰ ਫਾਈਨੈਂਸ਼ੀਅਲੀ ਬਹੁਤ ਹੀ ਹੈਵੀ ਬਰਡਨ ਹੈ ਜਿਹੜੀ ਫੈਮਿਲੀ ਦੇ ਉੱਪਰ ਲੈ ਕੇ ਆਉਂਦੀ ਹੈ। ਜਦੋਂ ਮੈਂ ਦੇਖਿਆ ਤਾਂ ਅਸੀਂ ਪੇਰੈਂਟਸ ਇਕੱਠੇ ਹੋਏ, ਅਸੀਂ ਇੱਕ ਐਨ ਜੀ ਓ ਬਣਾਈ। ਬਠਿੰਡਾ ਦੇ ਵਿੱਚ ਹੁਣ ਆਪਣੇ ਕੋਲ ਚੁਰਾਸੀ ਬੱਚੇ ਨੇ ਜੀ ਜਿਹੜੇ ਆਪਾਂ ਅਡਾਪਟ ਕੀਤੇ ਹੋਏ, ਔਰ ਉਹਨਾਂ ਲਈ ਬਲੱਡ ਦਾ ਪ੍ਰਬੰਧ ਕਰਨਾ, ਬਾਕੀ ਹੋਰ ਜੋ ਸਾਡੇ ਤੋਂ ਸੰਭਵ ਹੁੰਦਾ ਅਸੀਂ ਉਹਨਾਂ ਲਈ ਕਰਦੇ ਹਾਂ। ਤੁਹਾਡੇ ਲਈ ਮੈਂ ਇਹੀ ਤੁਹਾਡੇ ਕੋਲ ਬੇਨਤੀ ਕਰਾਂਗਾ ਕਿ ਇੱਕ ਤਾਂ ਵੱਧ ਤੋਂ ਵੱਧ ਬਲੱਡ ਡੋਨੇਟ ਕਰੋ, ਬਲੱਡ ਡੋਨੇਟ ਦੇ ਵਿੱਚ ਸਭ ਨੂੰ ਸ਼ਾਮਲ ਕਰੋ ਤਾਂ ਕਿ ਇਹਨਾਂ ਬੱਚਿਆਂ ਨੂੰ ਇੱਕ ਸੇਫ ਬਲੱਡ ਮਿਲ ਸਕੇ। ਦੂਸਰਾ ਕੀ ਹੈ ਕਿ ਸ਼ਾਦੀ ਜਦੋਂ ਹੋ ਜਾਂਦੀ ਹੈ, ਬੱਚਾ ਲੈਣ ਤੋਂ ਪਹਿਲਾਂ ਐਚ ਪੀ ਐਲ ਸੀ ਨਾਮ ਦਾ ਬਲੱਡ ਟੈਸਟ ਹੈ ਜਿਹੜਾ ਉਹ ਕਰਵਾਉਣਾ ਅਤੀ ਜ਼ਰੂਰੀ ਹੈ ਤਾਂ ਕਿ ਅਸੀਂ ਇਸ ਪ੍ਰੋਬਲਮ ਤੋਂ ਬਚ ਸਕੀਏ। ਅੱਜ ਮਦਰ ਡੇ ਹੈ ਜੀ, ਸਾਰੀਆਂ ਮਾਵਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਦੁੱਖ ਸੁੱਖ ਜ਼ਿੰਦਗੀ ਦਾ ਪਾਰਟ ਨੇ, ਪਰ ਜੇ ਸਾਡੇ ਉੱਤੇ ਇੱਕ ਮਾਂ ਦਾ ਆਸ਼ੀਰਵਾਦ ਹੈ, ਅਸੀਂ ਦੁਨੀਆ ਦੀ ਕੋਈ ਵੀ ਲੜਾਈ ਹੈ ਜਿਹੜੀ ਉਹ ਜਿੱਤ ਸਕਦੇ ਹਾਂ। ਜਦੋਂ ਤੱਕ ਮਾਂ ਦਾ ਰਿਸ਼ਤਾ ਰਹੇਗਾ, ਸਾਡਾ ਰੱਬ ਦੇ ਵਿਸ਼ਵਾਸ ਬਣਿਆ ਰਹੇਗਾ। ਧੰਨਵਾਦ।